ਇੱਥੇ ਨਾ ਮੈਮ ਇੱਕ ਛੋਟਾ ਜਿਹਾ ਤੁਹਾਡਾ ਕਮੈਂਟ ਲੈਣਾ ਮੈਂ, ਲੋਕੀ ਇਸ ਗੱਲ ਦੇ ਉੱਤੇ ਬੜਾ ਸਵਾਲ ਚੁੱਕ ਰਹੇ ਆ।
ਮੈਂ ਸੌਰੀ ਕਰਦੀ ਹਾਂ ਜੀ ਇਸ ਕਮੈਂਟ ਤੇ। ਮੈਂ ਹੁਣ ਵੀ ਕੀਰਤਨ ਸੁਣ ਰਹੀ ਬਾਬਾ ਜੀ ਦਾ ਹੀ।
ਜੀ ਜੀ ਆਪਾਂ ਬਸ ਨਾਰਮਲੀ ਆਪਾਂ ਇੱਕ ਗੱਲ ਕਰਨੀ ਹੈ ਮੈਮ, ਇੱਕੋ ਸਵਾਲ ਤੇ ਤੁਸੀਂ।
ਬਸ ਹਾਂਜੀ
ਹਾਂਜੀ, ਮੈਮ ਮੈਂ ਇੱਦਾਂ ਫੋਨ ਤੇ ਲੈ ਲੈਣਾ ਤੁਹਾਨੂੰ ਹਨਾ। ਤਾਂ ਧਾਰੀਵਾਲ ਥਾਣੇ ਤੋਂ ਐਸਐਚਓ ਬਲਜੀਤ ਕੌਰ ਜੀ ਸਾਡੇ ਨਾਲ ਜੁੜੇ ਨੇ, ਜਿਨ੍ਹਾਂ ਦਾ ਇਹ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਵੀ ਹੋ ਰਿਹਾ।
ਹਾਂਜੀ।
ਤਾਂ ਮੈਮ ਸਭ ਤੋਂ ਪਹਿਲਾਂ ਮੈਂ ਰਿਐਕਸ਼ਨ ਤੁਹਾਡਾ ਲੈਣਾ ਚਾਹੁੰਦਾ, ਮੈਨੂੰ ਦੱਸ ਦਿਓ ਉਹ ਪ੍ਰੋਗਰਾਮ ਕਿਸ ਤਰੀਕੇ ਦਾ ਸੀਗਾ ਥਾਣੇ ਦੇ ਵਿੱਚ ਔਰ ਕਿਉਂ ਉਹ ਪ੍ਰੋਗਰਾਮ ਮਨਾਇਆ ਗਿਆ ਜੀ?
ਮੇਰੇ ਨਾਲ ਕ੍ਰਿਸਚਨ ਭਾਈਚਾਰੇ ਦੇ ਸਾਰੇ ਸੀਗੇ, ਇਸ ਕਰਕੇ ਅਸੀਂ ਉਹ ਮਨਾਇਆ ਸੀ। ਪਰ ਚਲੋ ਉਹਨਾਂ ਦੀ ਆਪਣੀ ਆ, ਪਰ ਮੇਰੀ ਆਪਣੀ ਸੋਚ ਆ, ਮੈਂ ਸੌਰੀ ਕਰਦੀ ਆ ਵੀ ਚਲੋ ਸਾਨੂੰ ਨਹੀਂ ਕਰਨਾ ਚਾਹੀਦਾ ਸੀਗਾ। ਤੇ
ਜੀ, ਕਿਉਂਕਿ ਇਹ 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 ਲੋਕ ਮੈਮ ਇਸ ਗੱਲ ਦੇ ਉੱਤੇ ਸਵਾਲ ਕਰ ਰਹੇ ਨੇ, ਇੱਕ ਤਾਂ ਮੈਮ ਯੂਨੀਫਾਰਮ ਦੇ ਵਿੱਚ ਥਾਣੇ ਦੇ ਵਿੱਚ ਇਸ ਤਰੀਕੇ ਦਾ ਪ੍ਰੋਗਰਾਮ ਕਰਨਾ, ਉਸ ਗੱਲ ਨੂੰ ਵੀ ਲੈ ਕੇ ਸਵਾਲ ਉੱਠ ਰਹੇ ਨੇ ਜੀ ਤੁਹਾਡੇ ਤੇ।
ਮੈਂ ਸੌਰੀ ਕਰ ਲਈ ਤਾਂ ਹੀ ਵੀ ਨਹੀਂ ਚਾਹੀਦਾ ਸੀ ਸਾਨੂੰ ਕਰਨਾ, ਚਲੋ।
ਕਿਉਂਕਿ ਕਿਉਂਕਿ ਇੱਕ ਪਾਸੇ ਮੈਮ ਸਭਾ ਚੱਲ ਰਹੀ ਹੈ, ਕੋਈ ਕੋਈ ਸਭਾ ਦੇ ਰਿਲੇਟਡ ਕਿਸੇ ਤਰੀਕੇ ਦਾ ਕੋਈ ਧਾਰਮਿਕ ਪ੍ਰੋਗਰਾਮ ਇਹਨਾਂ ਦਿਨਾਂ ਦੇ ਵਿੱਚ ਕਰਵਾਇਆ ਗਿਆ ਸੀਗਾ ਮੈਮ ਇਸ ਇਸ ਪ੍ਰੋਗਰਾਮ ਤੋਂ ਪਹਿਲਾਂ?
ਹਾਂਜੀ ਜੀ। ਨਹੀਂ, ਕੋਈ ਧਾਰਮਿਕ ਪ੍ਰੋਗਰਾਮ ਤੇ ਸਾਡੇ ਕੋਈ ਨਹੀਂ ਕਰਾਇਆ ਗਿਆ ਜੀ।
ਜੀ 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 ਤਾਂ ਇਹ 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 ਉੱਦਾਂ ਧਿਆਨ ਦੇ ਵਿੱਚ ਸੀਗਾ ਜੀ ਤੁਹਾਡੇ ਵੀ ਸਭਾ ਚੱਲ ਰਹੀ ਹੈ ਇੱਕ ਪਾਸੇ, ਇੱਕ ਪਾਸੇ ਸਾਹਿਬਜ਼ਾਦਿਆਂ ਦੀ ਬਹੁਤ ਵੱਡੀ ਸ਼ਹਾਦਤ ਹੈ।
ਨਹੀਂ, ਕੋਈ ਏਦਾਂ ਨਹੀਂ। ਜੀ ਜੀ ਬਿਲਕੁਲ ਬਿਲਕੁਲ ਜੀ, ਮੈਂ ਉਹਨਾਂ ਨੂੰ ਮੰਨਦੀ ਹਾਂ, ਮੈਂ ਗੁਰੂ ਗ੍ਰੰਥ ਸਾਹਿਬ ਨੂੰ ਮੈਂ ਪਾਠ ਕਰਦੀ ਡੇਲੀ ਬਾਬਾ ਜੀ ਦਾ। ਮੈਂ ਇਸ ਚੀਜ਼ ਨੂੰ ਅੱਜ ਪੂਰਾ ਦਿਨ 'ਚ ਮੈਂ ਫੀਲ ਕਰ ਰਹੀ ਹੈਗੀ ਕਿ ਨਹੀਂ ਹੋਣਾ ਚਾਹੀਦਾ ਸੀਗਾ। ਮੈਂ ਸੌਰੀ ਕਰਦੀ ਹਾਂ ਕਿ ਮੈਂ ਹੁਣ ਵੀ ਗੁਰੂ ਮਹਾਰਾਜ ਜੀ ਦਾ ਪਾਠ ਹੀ ਸੁਣ ਰਹੀ ਹਾਂ, ਤੁਸੀਂ ਸ਼ਾਇਦ ਸੁਣਦੇ ਵੀ ਹੋਵੋਗੇ।
ਜੀ।
ਮੈਂ ਪਾਠ ਹੀ ਸੁਣ ਰਹੀ ਹਾਂ, ਮੈਂ ਆਪਣੇ ਆਪ ਨੂੰ ਮਹਿਸੂਸ ਕਰ ਰਹੀ ਹਾਂ ਜੀ।
ਔਰ ਜਿਹੜਾ ਜੇ ਇਹ ਪ੍ਰੋਗਰਾਮ ਮੈਮ ਜਿਸ ਜਿਸ ਤਰੀਕੇ ਨਾਲ ਤੁਸੀਂ ਆਰਗੇਨਾਈਜ਼ ਕੀਤਾ ਸੀਗਾ, ਇਹ ਸਟਾਫ ਵੱਲੋਂ ਕਿਹਾ ਗਿਆ ਸੀਗਾ ਨਾ ਤੁਹਾਡੇ ਆਪਣੇ ਮਨ ਦੇ ਵਿੱਚ ਸੀਗਾ ਇਸ ਇਸ ਇਸ
ਨਹੀਂ, ਮੇਰਾ ਸਟਾਫ ਹੈਗਾ ਸੀ ਸਾਰਾ, ਸਾਰੇ ਕ੍ਰਿਸਚਨ ਭਾਈਚਾਰੇ ਦੇ ਮੇਰੇ ਕੋਲ ਬਹੁਤ ਸਾਰੇ ਨੇ ਜਿਹੜੇ ਉਹ ਚਾਹੁੰਦੇ ਸੀਗੇ ਵੀ ਅਸੀਂ ਸੈਲੀਬ੍ਰੇਟ ਕਰੀਏ, ਇਸ ਕਰਕੇ ਆ ਮੇਰੇ ਮੈਂ ਮੈਂ ਇੱਕੋ ਗੱਲ ਆ ਵੀ ਮੈਂ ਸੌਰੀ ਕਰ ਦਿੱਤੀ ਹੈਗੀ ਆ ਵੀ ਨਹੀਂ ਹੋਣਾ ਚਾਹੀਦਾ ਸੀਗਾ।
ਅਫਸੋਸ ਹੈ ਮੈਮ ਕਿਸੇ ਪ੍ਰਕਾਰ ਦਾ ਮਨ ਦੇ ਵਿੱਚ ਜਦੋਂ?
ਬਿਲਕੁਲ ਜੀ, ਬਹੁਤ ਅਫਸੋਸ ਆ, ਬਹੁਤ ਜ਼ਿਆਦਾ ਅਫਸੋਸ ਆ ਮੈਨੂੰ ਜੀ, ਕੋਈ ਨਹੀਂ।
ਕਦੋਂ ਕਦੋਂ ਅਹਿਸਾਸ ਹੋਇਆ ਮੈਮ ਤੁਹਾਨੂੰ ਫਿਰ ਇਸ ਅਫਸੋਸ ਦਾ? ਕਿਉਂਕਿ ਇਹ ਬਹੁਤ ਬਹੁਤ ਬਹੁਤ।
ਜਦ।